ਪੂਰੇ ਦੇਸ਼ ਦੇ ਅੰਦਰ, ਪੂਰੇ ਦੇਸ਼ ਵਿਦੇਸ਼ ਦੇ ਅੰਦਰ ਭਗਵਾਨ ਰਾਮ ਜੀ ਦੀ ਅੱਜ ਮੂਰਤੀ ਜਿਹੜੀ ਸਥਾਪਨਾ ਹੋ ਰਹੀ ਆ Ayodhya ਦੇ ਵਿੱਚ, ਉਹਦਾ ਸਾਰਾ ਬਹੁਤ ਹੀ ਅ, ਅੱਛੇ ਤਰੀਕੇ ਦੇ ਨਾਲ ਸਮਾਗਮ ਕਰਵਾਏ ਜਾ ਰਹੇ ਨੇ ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਹਲਕਾ ਦਿੜਬਾ ਦੇ ਅੰਦਰ ਤੁਸੀਂ ਦੇਖਿਆ ਕਿਸ ਤਰ੍ਹਾਂ ਸਾਰਿਆਂ ਤੋਂ ਉਤਸ਼ਾਹ ਗਾ ਔਰ ਸਾਰੇ ਭਗਵਾਨ ਰਾਮ ਜੀ ਦੀ ਜਿਹੜੀ ਆ ਪੂਜਾ ਕਰ ਰਹੇ ਨੇਗੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਦੇਖੋ, ਸਾਰੇ ਵਿਕਟੋਰੀਆ ਨਿਵਾਸੀ, ਦਿੜਬਾ ਨਿਵਾਸੀ, ਪੂਰੇ ਦਿੜਬੇ ਦੇ ਅੰਦਰ ਬਹੁਤ ਜਗ੍ਹਾ ਦੇ ਉੱਤੇ ਧਾਰਮਿਕ ਜਿਹੜੀ ਸ਼ਰਧਾ ਦੇ ਨਾਲ ਤਿਉਹਾਰ ਮਨਾਇਆ ਜਾ ਰਿਹਾ ਹੈਗਾ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਸਾਰਿਆਂ ਦਾ ਧੰਨਵਾਦ। ਸਾਰੇ ਬੜੇ ਅੱਛੇ ਤਰੀਕੇ ਨਾਲ ਆਪਸੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਦੇ ਹੋਏ, ਸਾਰੇ ਜਣੇ ਇੱਕ ਦੂਜੇ ਦਾ ਮਾਨ ਸਨਮਾਨ ਕਰਦੇ ਹੋਏ ਇਸ ਇਸ ਜਿਹੜਾ ਅੱਜ ਦਾ ਸਮਾਗਮ ਆ ਉਹਨੂੰ ਮਨਾ ਰਹੇ ਨੇਗੇ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਬਿਲਕੁਲ ਜੀ, ਮੈਂ ਸਮਝਦਾ ਪੂਰੀ ਦੁਨੀਆ ਦੇ ਅੰਦਰ ਅੱਜ ਇਸ ਮੈਂ ਸਮਝਦਾ ਬਹੁਤ ਹੀ ਵੱਡਾ ਦਿਨ ਹੈਗਾ, ਬਹੁਤ ਹੀ ਮੈਂ ਸਮਝਦਾ ਇੱਕ ਵਡਭਾਗਾ ਦਿਨ ਹੈਗਾ। ਇਹ ਸਾਰੇ ਬੜੇ ਆਪਦੀ ਆਪਦੀ ਸ਼ਰਧਾ ਦੇ ਨਾਲ ਬੜੇ ਅੱਛੇ ਤਰੀਕੇ ਨਾਲ ਮਨਾ ਰਹੇ ਨੇ ਜੀ। ਸਾਰਿਆਂ ਦਾ।